लाडे राजे, ये चिट्टा आप कहाँ से लेके आए हो?
ਉੱਥੋਂ ਲੈ ਕੇ ਆਏ।
ਕਿਹਨਾਂ ਦੇ ਘਰੋਂ ਲੈ ਕੇ ਆਏ ਹੋ?
ਲਾਡੀ ਕੇ।
ਲਾਡੀ ਘਰੋਂ?
ਹਾਂਜੀ।
ਇਹ ਫਿਰ ਤੁਸੀਂ रूटीन में यहाँ से लेके जाते हो?
ਰੂਟੀਨ ਹੀ ਹੈ ਜੀ, ਕਦੇ ਕੀਹਤੋਂ ਮਿਲ ਜਾਂਦਾ, ਕਦੇ ਕੀਹਤੋਂ।
कितने टाइम आते हो डेली लेने के लिए?
ਡੇਲੀ ਦੋ ਵਾਰ, ਇੱਕ ਵਾਰੀ ਸੁਬਹ, ਇੱਕ ਵਾਰੀ ਰਾਤ ਨੂੰ।
एक बार सुबह, एक बार रात को।
ਹਾਂਜੀ।
तो आप इस नशे की लत को छोड़ते क्यों नहीं हो?
ਬਹੁਤ ਛੱਡਣਾ ਚਾਹੁੰਦੇ ਜੀ, ਬਹੁਤ ਛੱਡਣਾ ਚਾਹੁੰਦੇ ਹਾਂ, ਛੁੱਟਦੇ ਨਹੀਂ। ਬਹੁਤ।
आप काम क्या करते हो?
ਮਿਸਤਰੀਆਂ ਦੀ ਦਿਹਾੜੀ।
दिहाड़ीदारी करते हो?
ਦਿਹਾੜੀ।
फिर इतने पैसे कैसे निकालते हो? ये कितने का है?
200।
और 400 रुपये कैसे खर्चते हो?
ਸੁਬਹ ਖਰਚ ਲਏ 200, 200 ਵੀ ਦੁਪਹਿਰ ਤੱਕ ਲਾ ਕੇ ਦਿਹਾੜੀ, 200 ਦੁਪਹਿਰੇ ਫੜ ਲਿਆ, 200 ਫੜ ਕੇ ਤੇ ਬਾਅਦ ਚ 300 ਸ਼ਾਮ ਨੂੰ ਮਿਲ ਜਾਂਦਾ, 200 ਉੱਧਰ ਖਰਚ ਲਈਦਾ।
आप प्रशासन को अपील करना चाहेंगे?
ਬਹੁਤ ਜ਼ਿਆਦਾ ਕਰਦੇ ਜੀ, ਬਹੁਤ ਜ਼ਿਆਦਾ।
भी आपको कोई मेडिसिन मिल जाए और आप ठीक हो जाओ।
ਹਾਂਜੀ। ਬਹੁਤ ਜ਼ਿਆਦਾ ਕਰਦੇ ਜੀ।
चलो।
ਬਹੁਤ ਔਖਾ ਜੀ।
हम भी आपके साथ।
ਜੀ ਸਰ, ਇੱਕ ਬੀਤੇ ਦਿਨ ਹੀ ਜਿਹੜੀ ਜਲਾਲਾਬਾਦ ਦੀ ਗਾਂਧੀ ਨਗਰ ਤੋਂ ਇੱਕ ਜਿਹੜਾ ਕਿ ਚਿੱਟੇ ਨੂੰ ਲੈ ਕੇ ਵੀਡੀਓ ਵਾਇਰਲ ਹੋਈ ਸੀਗੀ, ਕੀ ਮਾਮਲਾ ਹੋਇਆ ਪੁਲਿਸ ਦੇ ਵੱਲੋਂ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਔਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਵੱਲੋਂ ਜੋ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਗਈ ਆ, ਯੁੱਧ ਨਸ਼ਿਆਂ ਵਿਰੁੱਧ ਆ, ਉਹਦੇ ਤਹਿਤ ਅਸੀਂ ਹੁਣ ਤੱਕ ਕਾਫੀ ਜਿਹੜੇ ਚਿੱਟਾ ਵੇਚਣ ਵਾਲੇ, ਨਸ਼ਾ ਵੇਚਣ ਵਾਲੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰ ਚੁੱਕੇ ਹਾਂ। ਸੋ ਇਹਦੇ ਤਹਿਤ ਵੀ ਇੱਕ ਵੀਡੀਓ ਵਾਇਰਲ ਹੋਈ ਸੀਗੀ, ਬਲਵਿੰਦਰ ਸਿੰਘ ਉਰਫ ਲਾਡੀ ਪੁੱਤਰ ਅਵਤਾਰ ਸਿੰਘ ਗਾਂਧੀ ਨਗਰ ਦਾ। ਸੋ ਇਹਦੇ ਸੰਬੰਧੀ ਵੀ ਸਾਨੂੰ ਜਾਣਕਾਰੀ ਮਿਲੀ ਸੀਗੀ, ਪਰ ਨਾਲ ਹੀ ਕੀ ਹੋਇਆ, ਇਹਦੇ ਇੱਕ ਵੀਡੀਓ ਵਾਇਰਲ ਹੋਈ ਵੀ ਇਹ ਚਿੱਟਾ ਵੇਚਣ ਦਾ ਆਦੀ ਆ, ਜਿਹਦੇ ਉੱਤੇ ਮੁੱਖ ਅਫਸਰ ਸਿਟੀ ਜਲਾਲਾਬਾਦ ਨੇ ਤੁਰੰਤ ਕਾਰਵਾਈ ਕਰਕੇ ਉਹਨੂੰ ਕਾਬੂ ਕੀਤਾ ਔਰ ਉਹਦੇ ਕਬਜ਼ੇ ਵਿੱਚੋਂ 10 ਗ੍ਰਾਮ ਜਿਹੜਾ ਸਾਨੂੰ ਹੈਰੋਇਨ ਮਿਲੀ ਆ, ਜਿਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ 33 ਐਨਡੀਪੀਐਸ ਐਕਟ ਦੇ ਤਹਿਤ ਦਰਜ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਉਹਨੂੰ ਪੇਸ਼ ਕੀਤਾ ਜਾ ਰਿਹਾ।
ਸਰ, ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਕਿੰਨੀ ਦੇਰ ਬਾਅਦ ਇਹ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਦੋਸ਼ੀ ਨੂੰ?
ਵਿਦਇਨ 24 ਆਵਰ ਜਿਹੜਾ ਅਸੀਂ ਜਿਹੜੀ ਕਾਰਵਾਈ ਕੀਤੀ ਹੈ ਜੀ। ਦੇਖੋ, ਪੁਲਿਸ ਕਾਫੀ ਐਕਟਿਵਲੀ ਕੰਮ ਜਿਹੜੀ ਕਰ ਰਹੀ ਹੈ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਆਮ ਪਬਲਿਕ ਨੂੰ ਔਰ ਪੱਤਰਕਾਰ ਭਾਈਚਾਰੇ ਭਰਾਵਾਂ ਨੂੰ ਕਿ ਸਾਨੂੰ ਸਹਿਯੋਗ ਕਰੋ। ਠੀਕ ਹੈ, ਪੁਲਿਸ ਦੇ ਸੋਰਸਿਸ ਵੀ ਨੇ, ਬਟ ਤੁਸੀਂ ਆਮ ਵਿਚਰਦੇ ਰਹਿੰਦੇ ਹੋ ਔਰ ਮਾੜੇ ਚੰਗੇ ਬੰਦੇ ਬਾਰੇ ਪਤਾ ਲੱਗਦਾ ਰਹਿੰਦਾ। ਸੋ ਉਹ ਜਾਣਕਾਰੀ ਸਾਡੇ ਨਾਲ ਸਾਂਝੀ ਕਰੋ ਤਾਂ ਜੋ ਅਸੀਂ ਕਾਰਵਾਈ ਕਰ ਸਕੀਏ।
ਸਰ, ਇੱਕ ਕਾਫੀ ਘਟਨਾਵਾਂ ਦੇਖਣ ਨੂੰ ਆਉਂਦੀਆਂ ਨੇ, ਜਿਸ ਤਰ੍ਹਾਂ ਲੋਕ ਜਿਹੜੀ ਕਿ ਵੀਡੀਓ ਵਾਇਰਲ ਕਰ ਦਿੰਦੇ ਨੇ, ਉਹਦੇ ਨਾਲੋਂ ਬਿਹਤਰ ਜਿਸ ਤਰ੍ਹਾਂ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਵੇ,
ਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ। ਸਾਨੂੰ ਇਹੀ ਅਸੀਂ ਚਾਹੁੰਦੇ ਆ ਵੀ ਜੇ ਕੋਈ ਇਸ ਤਰ੍ਹਾਂ ਦਾ ਵਿਅਕਤੀ ਹੈ ਕਿਸੇ ਦੀ ਵੀ ਨਿਗਾਹ ਵਿੱਚ, ਵੀਡੀਓ ਵਾਇਰਲ ਕਰਨ ਦੀ ਬਜਾਏ ਪਹਿਲਾਂ ਸੰਬੰਧਿਤ ਥਾਣੇ ਨੂੰ ਇਤਲਾਹ ਦਿੱਤੀ ਜਾਵੇ ਜਾਂ ਮੇਰੇ ਦਫ਼ਤਰ ਇੱਥੇ ਤੁਸੀਂ ਇਤਲਾਹ ਦੇ ਸਕਦੇ ਹੋ। ਜੇਕਰ ਅਸੀਂ ਕਾਰਵਾਈ ਨਹੀਂ ਕਰਦੇ ਤਾਂ ਤੁਸੀਂ ਵੀਡੀਓ ਵਾਇਰਲ ਕਰ ਸਕਦੇ ਹੋ, ਤੁਸੀਂ ਨਿਊਜ਼ ਪੇਪਰ 'ਚ ਲਵਾ ਸਕਦੇ ਹੋ, ਤੁਸੀਂ ਸੀਨੀਅਰ ਅਫਸਰਾਂ ਕੋਲੇ ਵੀ ਜਾ ਕੇ ਦੱਸ ਸਕਦੇ ਹੋ ਵੀ ਆਹ ਅਸੀਂ ਜਿਹੜੀ ਜਾਣਕਾਰੀ ਦਿੱਤੀ ਸੀ ਉਹਦੇ ਤੇ ਕਾਰਵਾਈ ਨਹੀਂ ਹੋਈ। ਪਰ ਮੈਂ ਬੇਨਤੀ ਕਰਦਾ, ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਸਾਨੂੰ ਜਾਣਕਾਰੀ ਦਿੱਤੀ ਜਾਵੇ, ਸੋ ਮੈਂ ਬੇਨਤੀ ਕਰਦਾ ਵੀ ਸਾਨੂੰ ਪਹਿਲਾਂ ਇਹ ਧਿਆਨ ਦੇ ਵਿੱਚ ਲਿਆਂਦਾ ਜਾਵੇ ਵੀ ਆਹ ਬੰਦਾ ਜਿਹੜਾ ਗਲਤ ਕੰਮ ਕਰ
ਇੱਕ ਲੋਕਾਂ ਨੂੰ ਜਾਗਰੂਕ ਕਰ ਦਿਓ ਜੀ, ਜਿਸ ਤਰ੍ਹਾਂ ਲੋਕਾਂ ਦੇ ਮਨ 'ਚ ਡਰ ਹੁੰਦਾ ਹੈ, ਅਸੀਂ ਪੁਲਿਸ ਤੱਕ ਪਹੁੰਚ ਕਰਾਂਗੇ, ਸਾਡਾ ਨਾਮ ਜੱਗ ਜ਼ਾਹਰ ਹੋਏਗਾ, ਇਸ ਨੂੰ ਥੋੜਾ ਜਿਹਾ ਬਰੀਫ ਕਰ ਦਿਓ।
ਦੇਖੋ, ਮਾਨਯੋਗ ਡੀਜੀਪੀ ਸਾਹਿਬ ਨੇ, ਪੰਜਾਬ ਸਰਕਾਰ ਨੇ ਬਹੁਤ ਤਰ੍ਹਾਂ ਦੇ ਜਿਹੜੇ ਕ੍ਰਾਈਮਸ ਨੇ ਉਹਨਾਂ ਦੇ ਲਈ ਨੰਬਰ ਜਾਰੀ ਕੀਤੇ ਨੇ, ਜਿਨ੍ਹਾਂ ਦੇ ਉੱਤੇ ਤੁਸੀਂ ਕਿਸੇ ਵੀ ਸਮੇਂ ਕੋਈ ਜਾਣਕਾਰੀ ਦੇ ਸਕਦੇ ਹੋ। ਪਰ ਉਹ ਜਾਣਕਾਰੀ ਪੁਖਤਾ ਹੋਵੇ, ਸੰਬੰਧਿਤ ਵਿਅਕਤੀ ਹੈ ਜਿਹੜਾ ਉਹ ਵਾਕਿਆ ਹੀ ਉਹ ਜਿਹੜਾ ਕੰਮ ਕਰਦਾ ਹੋਵੇ। ਸਾਡੇ ਕੋਲੇ ਸੇਫ ਪੰਜਾਬ ਦੇ ਉੱਪਰ ਕਾਫੀ ਜਿਹੜੀਆਂ ਡਰੱਗ ਟਿਪਸ ਆ ਰਹੀਆਂ ਨੇ, ਪਰ ਉਹਦੇ ਵਿੱਚ ਕਾਫੀ ਜਿਹੜੀਆਂ ਲਾਗ ਡਾਟ ਵਾਲੀਆਂ ਨੇ। ਪਿੱਛੇ ਜੇ ਕੀ ਹੋਇਆ, ਅਸੀਂ ਕਰੀਬ 6 ਲੱਖ ਗੋਲੀ ਫੜੀ ਸੀਗੀ। ਉਹਦੇ ਵਿੱਚ ਇੱਕ ਵਿਅਕਤੀ ਨੂੰ ਅਸੀਂ ਨਾਮਜ਼ਦ ਕੀਤਾ ਸੀਗਾ, ਉਹ ਜਿਹੜਾ ਉਸ ਤੋਂ ਬਾਅਦ ਜਿਹੜਾ ਫਰਾਰ ਆ ਉਹ ਵਿਅਕਤੀ। ਪਰ ਕੱਲ ਉਹਦੇ ਸੰਬੰਧੀ ਜਿਹੜੀ ਡਰੱਗ ਟਿਪ ਆਈ ਵੀ ਇਹ ਬੰਦਾ ਜਿਹੜਾ ਨਸ਼ਾ ਵੇਚ ਰਿਹਾ, ਪਰ ਜਦੋਂ ਅਸੀਂ ਪੜਤਾਲ ਕੀਤੀ ਤਾਂ ਇਹ ਸਾਹਮਣੇ ਆਇਆ ਵੀ ਉਹ ਬੰਦਾ ਪਰਚਾ ਦਰਜ ਹੋਣ ਤੋਂ ਬਾਅਦ ਜਿਹੜਾ ਫਰਾਰ ਆ ਘਰ ਤੋਂ। ਸੋ ਉਹਨੂੰ ਅਸੀਂ ਕਿਸ ਕੈਟਾਗਰੀ 'ਚ ਰੱਖਾਂਗੇ, ਕੋਈ ਫੇਕ ਆ ਜਾਂ ਉਹਨੂੰ ਅਸੀਂ ਕਹਾਂਗੇ ਵੀ ਇਹ ਲਾਗ ਡਾਟ ਆ? ਸੋ ਮੇਰੀ ਬੇਨਤੀ ਆ, ਜਿਹੜੀ ਪੁਖਤਾ ਜਾਣਕਾਰੀ ਦਵੋਗੇ ਤਾਂ ਅਸੀਂ ਉਹਦੇ ਉੱਤੇ ਕਾਰਵਾਈ ਜ਼ਰੂਰ ਕਰਾਂਗੇ। ਧੰਨਵਾਦ।